ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ ਕਿ ਫੋਰਥ ਪਿਲਰ ਆਫ ਡੈਮੋਕ੍ਰੇਸੀ ਜਿਹਦਾ ਇਸਤੇਮਾਲ ਕਰਦੇ ਹੋਇਆਂ ਅਸੀਂ ਸਰਕਾਰ ਦੇ ਕੰਨਾਂ ਤੱਕ ਖੜਾਕ ਪਹੁੰਚਾ ਦਿੱਤਾ। ਇੱਕ ਭਿਖਾਰੀ ਮਾਫੀਆ, ਬੈਗਰ ਮਾਫੀਆ ਅੰਮ੍ਰਿਤਸਰ ਦੇ ਵਿੱਚ ਚੱਲਦਾ, ਜਿੱਥੇ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡੇ ਇਦਾਂ ਦੇ ਮਾਫੀਆ ਚੱਲਦੇ ਆ, ਉੱਥੇ ਹੁਣ ਗੁਰੂ ਨਗਰੀ ਅੰਮ੍ਰਿਤਸਰ 'ਚ ਵੀ ਇਹ ਮਾਫੀਆ ਪ੍ਰੋਮੀਨੈਂਟਲੀ ਚੱਲਣ ਲੱਗ ਗਿਆ। ਪੰਜਾਬ ਸਰਕਾਰ ਨੇ ਵੀ ਇਸ ਤੁਹਾਡੀ ਰਿਪੋਰਟ ਤੋਂ ਬਾਅਦ ਸੰਗਿਆਨ ਲਿਆ ਕਿ ਹਾਂ, ਅਸੀਂ ਪੰਜਾਬ ਦੇ ਵਿੱਚ ਪੰਜ ਜ਼ਿਲ੍ਹੇ ਜਿਵੇਂ ਕਿ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਔਰ ਬਠਿੰਡਾ ਦੇ ਵਿੱਚ ਡੀਐਨਏ ਟੈਸਟ ਕਰਾਵਾਂਗੇ ਇਹਨਾਂ ਬੱਚਿਆਂ ਦੇ, ਤਾਂ ਜੋ ਦੇਖਿਆ ਜਾਵੇ ਕਿ ਜਿਹੜੀਆਂ ਮਹਿਲਾਵਾਂ ਨੇ ਆਮ ਤੌਰ ਹੀ ਬੱਚੇ ਚੱਕੇ ਹੁੰਦੇ ਆ, ਭੀਖ ਮੰਗ ਰਹੀਆਂ ਹੁੰਦੀਆਂ, ਕੀ ਉਹ ਬੱਚੇ ਵਾਕਈ ਉਹਨਾਂ ਦੇ ਆ, ਕਿਤੇ ਉਹ ਬੱਚੇ ਕਿਡਨੈਪਡ ਤੇ ਨਹੀਂ, ਮਿਸਿੰਗ ਤਾਂ ਨਹੀਂ, ਕਿਤੇ ਗਵਾਚਿਆਂ ਦੀ ਭਾਲ ਜਿਹੜੀ ਹੁੰਦੀ ਆ ਉਹ ਬੱਚੇ ਉਹਨਾਂ ਕੋਲ ਤਾਂ ਨਹੀਂ ਆ ਜਾਂਦੇ। ਸੋ ਇਹ ਗੱਲ ਦੇ ਲਈ ਹੁਣ ਪੰਜਾਬ ਸਰਕਾਰ ਵੀ ਇਸ ਗੱਲ ਦਾ ਸੰਗਿਆਨ ਲੈ ਕੇ ਪ੍ਰੈਕਟੀਕਲ ਰੂਪ ਦੇ ਵਿੱਚ ਹੁਣ ਬਿਆਨਬਾਜ਼ੀ ਕਰ ਰਹੀ ਆ। ਇਹ ਭਿਖਾਰੀ ਹੈ, ਕੰਮ ਨਹੀਂ ਕਰਨਾ ਚਾਹੁੰਦੇ, ਇਹਨਾਂ ਦੇ ਅੰਦਰ ਹੱਡ ਹਰਾਮੀ ਆ। ਕਈ ਤਰ੍ਹਾਂ ਦੀਆਂ ਮਨਰੇਗਾ ਵਰਗੀਆਂ ਸਕੀਮਸ ਨੇ, ਕੰਮ ਮਿਲਦਾ, ਕੰਮ ਦੀ ਕੋਈ ਘਾਟ ਨਹੀਂ ਪੰਜਾਬ ਦੇ ਵਿੱਚ, ਪਰ ਇਹਨਾਂ ਦਾ ਤਰੀਕਾ ਹੀ ਵਾਰਦਾਤ ਇਹ ਆ ਕਿ ਇਦਾਂ ਇਹ ਦੋ ਚਾਰ ਪੰਜ ਸੌ ਰੁਪਇਆ ਮਿਹਨਤ ਕਰਕੇ ਕਮਾਉਣਗੇ, ਪਰ ਭੀਖ ਮੰਗ ਕੇ ਹਜ਼ਾਰਾਂ ਰੁਪਏ ਇਕੱਠੇ ਕਰ ਲੈਣਗੇ, ਜਿਹਦੇ ਗਵਾਹ ਇਸ ਲਾਰੈਂਸ ਰੋਡ, ਜਿਹਨੂੰ ਭਾਈ ਵੀਰ ਸਿੰਘ ਮਾਰਗ ਕਹਿੰਦੇ ਆ, ਉਹਦੇ ਸਾਰੇ ਦੁਕਾਨਦਾਰ ਨੇ, ਕਿਉਂਕਿ ਉਹ ਭਾਨ ਲੈ ਕੇ ਫਿਰ ਇਹਨਾਂ ਕੋਲ ਜਾਂਦੇ ਆ ਤੇ ਉਸ ਤੋਂ ਬਾਅਦ ਹਜ਼ਾਰਾਂ ਰੁਪਏ ਦਾ ਭਾਨ ਇੱਕ ਇੱਕ ਬੰਦਾ ਇਹਨਾਂ ਨੂੰ ਦੇ ਕੇ ਜਾਂਦਾ। ਤੁਸੀਂ ਅੰਮ੍ਰਿਤਸਰ ਦੇ ਵਿੱਚ ਹੀ ਦੇਖਿਆ ਹੋਊਗਾ ਕਿ ਆਮ ਤੌਰ ਹੀ ਇੱਕ ਮਹਿਲਾ ਆ, ਉਹਨੇ ਬੱਚਾ ਚੱਕਿਆ ਹੁੰਦਾ ਤੇ ਉਹ ਜਾਂ ਤਾਂ ਬਿਮਾਰੀ ਦੀ ਹਾਲਾਤ ਦੇ ਵਿੱਚ ਹੁੰਦਾ, ਜਾਂ ਉਹ ਇੰਜਰਡ ਹੁੰਦਾ, ਪੱਟੀ ਕੀਤੀ ਹੁੰਦੀ ਆ, ਜਾਂ ਉਹ ਸੁੱਤਾ ਹੁੰਦਾ, ਜਾਂ ਜ਼ਖਮ ਹੁੰਦਾ ਉਹਦੇ ਉੱਤੇ, ਖੂਨ ਰਿਸ ਰਿਹਾ ਹੁੰਦਾ। ਸੋ ਆਰਟੀਫਿਸ਼ੀਅਲ ਜ਼ਖਮ ਵੀ ਬਣਾ ਲੈਂਦੇ ਆ ਔਰ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦਾ ਡਰੱਗ ਵੀ ਦੇ ਦਿੰਦੇ ਆ, ਅਫੀਮ ਵੀ ਦੇ ਦਿੰਦੇ ਆ ਕਿ ਉਹ ਬੱਚਾ ਸੁੱਤਾ ਹੀ ਰਵੇ, ਕਮਜ਼ੋਰ ਲੱਗੇ ਔਰ ਲੋਕਾਂ ਨੂੰ ਉਹਦੇ ਉੱਤੇ ਤਰਸ ਆਵੇ। ਮਾਫੀਆ ਬੜਾ ਵੱਡਾ ਆ, ਜੇ ਇਹਨਾਂ ਦੇ ਡੀਐਨਏ ਟੈਸਟ ਕਰਾਏ ਜਾਣਗੇ ਤੇ ਗੱਲ ਬੜੀ ਦੂਰ ਤੱਕ ਪਹੁੰਚਣੀ ਆ ਔਰ ਲੋਕਾਂ ਦੀਆਂ ਅੱਖਾਂ ਖੁੱਲ ਜਾਣਗੀਆਂ, ਬੜੇ ਹੈਰਾਨੀਜਨਕ ਖੁਲਾਸੇ ਹੋਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ।
ਦੋਸਤੋ, ਕੁਝ ਸਮੇਂ ਪਹਿਲੇ ਅਸੀਂ ਖਬਰ ਕੀਤੀ ਸੀ ਜਿਸ ਵਿੱਚ ਅਸੀਂ ਦੱਸਿਆ ਸੀਗਾ ਕਿ ਕਿਵੇਂ ਪੰਜਾਬ ਦੇ ਵਿੱਚ ਬੈਗਰ ਮਾਫੀਆ ਜਿਹੜਾ ਵੱਧਦਾ ਜਾ ਰਿਹਾ। ਉਸ ਖਬਰ ਤੋਂ ਬਾਅਦ ਅਸਰ ਹੋਇਆ ਤੇ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਨੇ ਹੁਣ ਇਹ ਐਲਾਨ ਕਰ ਦਿੱਤਾ ਹੈ, ਅਖਬਾਰਾਂ ਦੇ ਵਿੱਚ ਵੀ ਆ ਚੁੱਕਿਆ ਕਿ ਹੁਣ ਜਿਹੜੇ ਭਿਖਾਰੀ ਨੇ ਉਹਨਾਂ ਦੇ ਡੀਐਨਏ ਡੀਐਨਏ ਜਿਹੜੇ ਟੈਸਟ ਹੋਣਗੇ। ਖਾਸ ਕਰ ਜੇਕਰ ਮੈਂ ਗੱਲ ਕਰਾਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਹਾਲੀ ਤੇ ਬਠਿੰਡਾ ਦੇ ਵਿੱਚ ਇਹ ਖਾਸ ਤੌਰ ਤੇ ਇਹਨਾਂ ਦੇ ਡੀਐਨਏ ਟੈਸਟ ਹੋਣਗੇ ਤੇ ਇਹ ਵੀ ਪਤਾ ਕੀਤਾ ਜਾਏਗਾ ਕਿ ਇਹਨਾਂ ਰਾਹੀਂ ਇਲੀਗਲ ਐਕਟੀਵਿਟੀਜ਼ ਕਿਹੜੀਆਂ ਕੀਤੀਆਂ ਜਾਂਦੀਆਂ ਸੀਗੀਆਂ। ਸੋ ਫਿਲਹਾਲ ਜੇਕਰ ਮੈਂ ਅੰਕੜੇ ਦੀ ਗੱਲ ਕਰਾਂ ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੋ ਸੌ ਇਕਵੰਜਾ ਬੱਚੇ ਜਿਹੜੇ ਲਾਪਤਾ ਹੋਏ ਸੀਗੇ, ਦੋ ਹਜ਼ਾਰ ਉੱਨੀ ਦੇ ਵਿੱਚ ਢਾਈ ਸੌ ਬੱਚਾ, ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸੌ ਬਾਈ, ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸੌ ਚੌਂਹਠ ਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਛਿਆਸੀ ਬੱਚੇ ਜਿਹੜੇ ਆ ਗੁੰਮਸ਼ੁਦਾ ਹੋਏ ਸੀਗੇ। ਸੋ ਇਹੀ ਬੱਚੇ ਅੱਗੇ ਜਾ ਕੇ ਭਿਖਾਰੀ ਮਾਫੀਆ ਦੇ ਹੱਥੇ ਚੜ੍ਹਦੇ ਨੇ ਤੇ ਸੜਕਾਂ ਦੇ ਵਿੱਚ ਭੀਖ ਮੰਗਦੇ ਹੋਏ ਨਜ਼ਰ ਆਉਂਦੇ ਨੇ। ਸੋ ਹੁਣ ਜੇ ਮੈਂ ਗੱਲ ਕਰਾਂ, ਸਾਡੇ ਨਾਲ ਇੰਜੀਨੀਅਰ ਪਵਨ ਸ਼ਰਮਾ, ਜਿਨ੍ਹਾਂ ਨੇ ਗੱਲਬਾਤ ਕੀਤੀ ਸੀ ਕਿ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਪਵਨ ਜੀ, ਕੀ ਲੱਗਦਾ ਹੈ, ਸਰਕਾਰ ਦੀਆਂ ਅੱਖਾਂ ਖੁੱਲ ਚੁੱਕੀਆਂ ਨੇ, ਖਬਰ ਤੋਂ ਬਾਅਦ ਅਸਰ ਹੋਇਆ, ਕਿਵੇਂ ਦੇਖਦੇ ਹੋ ਇਹ ਇਨੀਸ਼ੀਏਟਿਵ ਜਿਹੜਾ ਸਰਕਾਰ ਨੇ ਲਿੱਤਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ ਕਿ ਫੋਰਥ ਪਿਲਰ ਆਫ ਡੈਮੋਕ੍ਰੇਸੀ ਜਿਹਦਾ ਇਸਤੇਮਾਲ ਕਰਦੇ ਹੋਇਆਂ ਅਸੀਂ ਸਰਕਾਰ ਦੇ ਕੰਨਾਂ ਤੱਕ ਖੜਾਕ ਪਹੁੰਚਾ ਦਿੱਤਾ। ਉਹਨਾਂ ਨੂੰ ਵੀ ਸਮਝ ਆ ਗਈ ਕਿ ਹੁਣ ਜਿਹੜੇ ਬਹੁਤ ਭਖਦੇ ਵਿਸ਼ੇ ਆ ਪੰਜਾਬ ਦੇ, ਜਿਵੇਂ ਕਿ ਬੈਗਿੰਗ ਮਾਫੀਆ ਪੂਰੇ ਪੰਜਾਬ ਦੇ ਵਿੱਚ ਸਰਗਰਮ ਹੈ, ਉੱਥੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇਸ ਭਿਖਾਰੀ ਮਾਫੀਆ ਦੀ ਤਾਦਾਦ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਤੁਸੀਂ ਦੇਖ ਲਓ, ਚਾਹੇ ਉਹ ਹੈਰੀਟੇਜ ਸਟਰੀਟ ਹੋਵੇ, ਹਰਮੰਦਰ ਸਾਹਿਬ ਦੀ ਸਰਾਊਂਡਿੰਗ ਹੋਵੇ, ਦੁਰਗਿਆਣਾ ਤੀਰਥ ਦਾ ਆਲਾ ਦੁਆਲਾ ਹੋਵੇ ਔਰ ਜਿੰਨੇ ਵੀ ਧਾਰਮਿਕ ਸਥਲ ਆ ਜਾਂ ਪ੍ਰਾਈਵੇਟ ਪ੍ਰੈਮਿਸਿਸ ਵੀ ਆ, ਉੱਥੇ ਇਹ ਬੈਗਿੰਗ ਮਾਫੀਆ ਬਹੁਤ ਵੱਡੀ ਤਾਦਾਦ ਸਰਗਰਮ ਹੈ। ਹੁਣ ਇੱਕ ਅਲਾਰਮਿੰਗ ਸਥਿਤੀ ਪੈਦਾ ਹੋ ਗਈ। ਪਹਿਲਾਂ ਅਸੀਂ ਪਿਛਲੀ ਰਿਪੋਰਟ ਦੇ ਵਿੱਚ ਬੜਾ ਡੀਟੇਲ ਦੇ ਨਾਲ ਇਹ ਸਾਰੀ ਚੀਜ਼ ਐਕਸਪਲੇਨ ਕੀਤੀ ਆ ਕਿ ਕਿਵੇਂ ਇਹ ਮਾਫੀਆ ਬੱਚੇ ਕਿਡਨੈਪ ਵੀ ਕਰਦਾ, ਰਿਪੋਰਟ ਸਾਹਮਣੇ ਆਉਂਦੀਆਂ, ਕਿਵੇਂ ਅਬਡਕਟ ਕਰਦਾ, ਕਿਵੇਂ ਬੱਚਿਆਂ ਕੋਲੋਂ ਜਬਰਨ ਭੀਖ ਮੰਗਾਈ ਜਾਂਦੀ ਆ, ਉਹਨਾਂ ਦੇ ਉਹਨਾਂ ਨੂੰ ਅੰਗਹੀਣ ਕੀਤਾ ਜਾਂਦਾ, ਉਹਨਾਂ ਨੂੰ ਘੱਟ ਖੁਰਾਕ ਦਿੱਤੀ ਜਾਂਦੀ ਆ, ਉਹਨਾਂ ਦਾ ਸਰੀਰਕ ਸ਼ੋਸ਼ਣ ਤੱਕ ਵੀ ਕੀਤਾ ਜਾਂਦਾ। ਸੋ ਇਹ ਬੜੀਆਂ ਡੀਟੇਲਡ ਰਿਪੋਰਟਸ ਅਸੀਂ ਪਿਛਲੀ ਵਾਰ ਸ਼ੇਅਰ ਕਰ ਚੁੱਕੇ ਹਾਂ। ਹੁਣ ਪੰਜਾਬ ਸਰਕਾਰ ਨੇ ਵੀ ਇਸ ਤੁਹਾਡੀ ਰਿਪੋਰਟ ਤੋਂ ਬਾਅਦ ਸੰਗਿਆਨ ਲਿਆ ਕਿ ਹਾਂ, ਅਸੀਂ ਪੰਜਾਬ ਦੇ ਵਿੱਚ ਪੰਜ ਜ਼ਿਲ੍ਹੇ ਜਿਵੇਂ ਕਿ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਔਰ ਬਠਿੰਡਾ ਦੇ ਵਿੱਚ ਡੀਐਨਏ ਟੈਸਟ ਕਰਾਵਾਂਗੇ ਇਹਨਾਂ ਬੱਚਿਆਂ ਦੇ, ਤਾਂ ਜੋ ਦੇਖਿਆ ਜਾਵੇ ਕਿ ਜਿਹੜੀਆਂ ਮਹਿਲਾਵਾਂ ਨੇ ਆਮ ਤੌਰ ਹੀ ਬੱਚੇ ਚੱਕੇ ਹੁੰਦੇ ਆ, ਭੀਖ ਮੰਗ ਰਹੀਆਂ ਹੁੰਦੀਆਂ, ਕੀ ਉਹ ਬੱਚੇ ਵਾਕਈ ਉਹਨਾਂ ਦੇ ਆ, ਕਿਤੇ ਉਹ ਬੱਚੇ ਕਿਡਨੈਪਡ ਤੇ ਨਹੀਂ, ਮਿਸਿੰਗ ਤਾਂ ਨਹੀਂ, ਕਿਤੇ ਗੁਆਚਿਆਂ ਦੀ ਭਾਲ ਜਿਹੜੀ ਹੁੰਦੀ ਆ ਉਹ ਬੱਚੇ ਉਹਨਾਂ ਕੋਲ ਤਾਂ ਨਹੀਂ ਆ ਜਾਂਦੇ। ਸੋ ਇਹ ਗੱਲ ਦੇ ਲਈ ਹੁਣ ਪੰਜਾਬ ਸਰਕਾਰ ਵੀ ਇਸ ਗੱਲ ਦਾ ਸੰਗਿਆਨ ਲੈ ਕੇ ਪ੍ਰੈਕਟੀਕਲ ਰੂਪ ਦੇ ਵਿੱਚ ਹੁਣ ਬਿਆਨਬਾਜ਼ੀ ਕਰ ਰਹੀ ਆ। ਔਰ ਤੁਸੀਂ ਇਹ ਦੇਖ ਹੀ ਲਿਆ ਕਿ ਬਹੁਤ ਡੀਟੇਲਡ ਐਕਸਪਲੇਨੇਸ਼ਨ ਅਸੀਂ ਲਾਸਟ ਟਾਈਮ ਕੀਤੀ ਸੀ ਕਿ ਜਿਹੜੀ ਹਿਊਮਨ ਟ੍ਰੈਫਿਕਿੰਗ ਆ, ਚਾਈਲਡ ਟ੍ਰੈਫਿਕਿੰਗ ਆ, ਉਹਦਾ ਬਹੁਤ ਵੱਡਾ ਅਮਲ ਦਖਲ ਆ। ਉਹ ਸਾਡੇ ਕਿਸ ਤਰ੍ਹਾਂ ਇਨਸਾਨੀਅਤ ਦਾ ਘਾਣ ਵੀ ਕਰਦੀ ਆ, ਕਿਸ ਤਰ੍ਹਾਂ ਆਮ ਬੱਚਿਆਂ ਦੀ ਜ਼ਿੰਦਗੀ ਨੂੰ ਵੀ ਖਰਾਬ ਕਰਦੀ ਆ। ਤੁਸੀਂ ਅੰਮ੍ਰਿਤਸਰ ਦੇ ਵਿੱਚ ਹੀ ਦੇਖਿਆ ਹੋਊਗਾ ਕਿ ਆਮ ਤੌਰ ਹੀ ਇੱਕ ਮਹਿਲਾ ਆ, ਉਹਨੇ ਬੱਚਾ ਚੱਕਿਆ ਹੁੰਦਾ ਤੇ ਉਹ ਜਾਂ ਤਾਂ ਬਿਮਾਰੀ ਦੀ ਹਾਲਾਤ ਦੇ ਵਿੱਚ ਹੁੰਦਾ, ਜਾਂ ਉਹ ਇੰਜਰਡ ਹੁੰਦਾ, ਪੱਟੀ ਕੀਤੀ ਹੁੰਦੀ ਆ, ਜਾਂ ਉਹ ਸੁੱਤਾ ਹੁੰਦਾ, ਜਾਂ ਜ਼ਖਮ ਹੁੰਦਾ ਉਹਦੇ ਉੱਤੇ, ਖੂਨ ਰਿਸ ਰਿਹਾ ਹੁੰਦਾ। ਸੋ ਆਰਟੀਫਿਸ਼ੀਅਲ ਜ਼ਖਮ ਵੀ ਬਣਾ ਲੈਂਦੇ ਆ ਔਰ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦਾ ਡਰੱਗ ਵੀ ਦੇ ਦਿੰਦੇ ਆ, ਅਫੀਮ ਵੀ ਦੇ ਦਿੰਦੇ ਆ ਕਿ ਉਹ ਬੱਚਾ ਸੁੱਤਾ ਹੀ ਰਵੇ, ਕਮਜ਼ੋਰ ਲੱਗੇ ਔਰ ਲੋਕਾਂ ਨੂੰ ਉਹਦੇ ਉੱਤੇ ਤਰਸ ਆਵੇ ਔਰ ਸਾਈਕੋਲੋਜੀਕਲ ਪ੍ਰੈਸ਼ਰ ਬਣੇ, ਤਾਂ ਜੋ ਲੋਕ ਉਹਨਾਂ ਨੂੰ ਭੀਖ ਦੇ ਦੇਣ, ਉਹਨਾਂ ਨੂੰ ਪੈਸੇ ਦੇ ਦੇਣ। ਸੋ ਇਹ ਸਾਰੀਆਂ ਗੱਲਾਂ ਇਹ ਹਥਕੰਡੇ ਅਪਣਾਉਂਦੇ ਆ ਔਰ ਮਨੀ ਮਿੰਟਿੰਗ ਮਸ਼ੀਨਸ ਛੋਟੇ ਬੱਚਿਆਂ ਦੇ ਰੂਪ ਦੇ ਵਿੱਚ ਇਹ ਉਹਨਾਂ ਬੱਚਿਆਂ ਨੂੰ ਬਣਾ ਲੈਂਦੇ ਆ। ਸੋ ਇਹਦੇ ਲਈ ਸਰਕਾਰ ਹੁਣ ਐਕਟਿਵ ਹੋ ਗਈ ਆ ਔਰ ਇਹ ਵੀ ਦੇਖਣਾ ਚਾਹੁੰਦੀ ਆ ਕਿ ਬੱਚੇ ਜਿਹੜੇ ਜਿਹੜੇ ਬੱਚੇ ਆਲਰੇਡੀ ਹਮੇਸ਼ਾ ਤੁਸੀਂ ਦੇਖੋ ਕਦੀ ਬੱਚਾ ਰੋਂਦਾ ਵੀ ਨਹੀਂ ਹੁੰਦਾ, ਉਹਦਾ ਕਾਰਨ ਕੀ ਆ? ਬੜਾ ਕਾਮ ਐਂਡ ਕੰਪੋਜ਼ਰ ਦੇ ਵਿੱਚ ਹੁੰਦਾ। ਉਹ ਇਹੀ ਕਾਰਨ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਡਰੱਗਸ ਦਿੱਤੇ ਜਾਂਦੇ ਆ। ਔਰ ਬਹੁਤ ਸਾਰੇ ਸਿਸਟਮ ਦੇ ਵਿੱਚ ਚਾਈਲਡ ਵੈਲਫੇਅਰ ਹੋਮਸ ਨੇ, ਪ੍ਰਾਈਵੇਟ ਵੈਲਫੇਅਰ ਹੋਮਸ ਨੇ ਸਟੇਟ ਦੇ ਵਿੱਚ, ਉੱਥੇ ਵੀ ਇਹਨਾਂ ਬੱਚਿਆਂ ਨੂੰ ਭੇਜਣ ਦਾ ਪ੍ਰਵਾਨਗੀ ਜਿਹੜੀ ਆ ਉਹ ਜਦੋਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਲੈ ਕੇ ਜਾਂਦੇ ਆ ਤੇ ਉਹ ਦੇਣ ਦੀ ਵੀ ਗੱਲ ਹੋ ਰਹੀ ਆ। ਸੋ ਇਸ ਕਰਕੇ ਇਹ ਬਹੁਤ ਵੱਡਾ ਇਸ਼ੂ ਆ। ਇਹਦੇ ਲਈ ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ ਅੰਮ੍ਰਿਤਸਰ ਦੇ ਵਿੱਚ ਦੋ ਚਾਰ ਕਰੋੜ ਰੁਪਏ ਬਜਟ ਅਲਾਟ ਕਰਨ ਦੀ ਵੀ ਜ਼ਰੂਰਤ ਹੈ, ਐਲੋਕੇਸ਼ਨ ਕਰਨ ਦੀ ਜ਼ਰੂਰਤ ਹੈ। ਸਿਰਫ ਗੱਲਾਂ ਦੇ ਨਾਲ ਇਹ ਪ੍ਰੈਕਟੀਕਲ ਇੰਪਲੀਮੈਂਟੇਸ਼ਨ ਇਸ ਪ੍ਰੋਜੈਕਟ ਦੀ ਨਹੀਂ ਹੋਣੀ। ਔਰ ਮੈਂ ਦਮਨ ਜੀ ਆਪ ਜੀ ਨੂੰ ਇਹ ਵੀ ਦੱਸ ਦੇਵਾਂ ਕਿ ਸਮਾਈਲ ਇੱਕ ਇਨੀਸ਼ੀਏਟਿਵ ਆ, Support of Marginalized Individual for Livelihood and Enterprise। ਇਹ Department of Social Justice and Empowerment, Government of India ਨੇ ਲਾਂਚ ਕੀਤਾ। ਇਹਦੇ ਤਹਿਤ ਇਹ ਸਾਰੀਆਂ ਚੀਜ਼ਾਂ, ਐਕਟੀਵਿਟੀਆਂ ਹੁਣ ਚੱਲਣਗੀਆਂ, ਜਿੱਥੇ ਬਾਕੀ ਦੇਸ਼ ਦੇ ਸ਼ਹਿਰਾਂ ਦੇ ਵਿੱਚ, ਸੂਬਿਆਂ ਦੇ ਵਿੱਚ ਇਹ ਐਕਟੀਵਿਟੀ ਚੱਲ ਰਹੀ ਸੀ। ਹੁਣ ਆਪ ਜੀ ਦੀ ਰਿਪੋਰਟ ਤੋਂ ਬਾਅਦ ਪੰਜਾਬ ਸਰਕਾਰ ਵੀ ਇਸ ਚੀਜ਼ ਲਈ ਅਮਲ ਦਰਾਮਦ ਕਰਾਉਣ ਲਈ ਪੱਬਾਂ ਭਾਰ ਹੋ ਗਈ ਆ। ਔਰ ਮੈਂ ਅੱਗੇ ਹੀ ਸ਼ੁਰੂਆਤ ਦੇ ਵਿੱਚ ਹੀ ਆਪ ਜੀ ਦਾ ਧੰਨਵਾਦ ਕਰ ਦਿੱਤਾ। ਪੂਰੇ ਦੇਸ਼ ਦੇ ਵਿੱਚ ਇਸ ਪ੍ਰੋਸੈਸ ਨੂੰ ਚਲਾਉਣ ਵਾਸਤੇ ਕਰੀਬ ਸੌ ਕਰੋੜ ਰੁਪਏ ਦਾ ਬਜਟ ਦੋ ਹਜ਼ਾਰ ਚੌਵੀ ਪੱਚੀ ਔਰ ਪੱਚੀ ਛੱਬੀ ਦੇ ਲਈ ਰੱਖਿਆ ਗਿਆ। ਸੋ ਜੇ ਕੇਂਦਰ ਸਰਕਾਰ ਇਸ ਲਈ ਬਜਟ ਰੱਖ ਰਹੀ ਆ, ਮਿਸ਼ਨ ਬੈਗਰ ਫ੍ਰੀ ਚਲਾਉਣ ਦੇ ਯਤਨ ਹੋ ਰਿਹਾ ਕਈ ਸੂਬਿਆਂ ਦੇ ਵਿੱਚ, ਕਈ ਵੱਡੇ ਸ਼ਹਿਰਾਂ ਦੇ ਵਿੱਚ ਆਲਰੇਡੀ ਚੱਲ ਰਿਹਾ। ਸੋ ਪੰਜਾਬ ਸਰਕਾਰ ਵੀ ਜੇ ਹੁਣ ਪੰਜਾਬ ਦੇ ਵਿੱਚ ਇਹਨਾਂ ਪੰਜ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਲਾਗੂ ਕਰ ਰਹੀ ਆ ਤੇ ਇਹਨੂੰ ਬੜੇ ਪੱਕੇ ਪੈਰੀ ਕਰਨਾ ਚਾਹੀਦਾ, ਇਹਦਾ ਅਮਲ ਦਰਾਮਦ ਕਰਨਾ ਚਾਹੀਦਾ, ਅਮਲ ਜਾਮਾ ਇਹਨੂੰ ਪਹਿਨਾਉਣਾ ਚਾਹੀਦਾ। ਇਹ ਨਹੀਂ ਸਿਰਫ ਗੱਲਾਂ ਦੇ ਵਿੱਚ, ਹਵਾਬਾਜ਼ੀਆਂ ਦੇ ਵਿੱਚ ਇਹਨੂੰ ਮੀਡੀਆ ਓਪਰਚੁਨਿਟੀ ਬਣਾ ਕੇ ਇੱਕ ਬਿਆਨ ਜਿਹੜਾ ਉਹ ਪ੍ਰੈਸ ਨੂੰ ਭੇਜ ਦਿੱਤਾ ਤੇ ਫਿਰ ਗੱਲ ਕਰ ਦਿੱਤੀ ਕਿ ਅਸੀਂ
ਕੀ ਲੱਗਦਾ ਪਵਨ ਜੀ, ਇਹ ਸਿਰਫ ਅਖਬਾਰਾਂ ਤੱਕ ਤਾਂ ਨਹੀਂ ਰਹਿ ਜਾਏਗਾ? ਕਿਉਂਕਿ ਅਕਸਰ ਪਹਿਲਾਂ ਵੀ ਇਸ ਤਰੀਕੇ ਦੇ ਇਨੀਸ਼ੀਏਟਿਵ ਹੁੰਦੇ ਰਹੇ ਨੇ, ਉਹ ਅਖਬਾਰਾਂ ਤੱਕ ਰਹਿ ਜਾਂਦੇ ਨੇ।
ਦੇਖੋ, ਹੁਣ ਤਾਂ ਭਿਕਸ਼ਾਵ੍ਰਿਤੀ ਮੁਕਤ ਭਾਰਤ ਦੀ ਵੀ ਗੱਲ ਹੋਣ ਲੱਗ ਗਈ ਆ, ਪਰ ਸਾਡਾ ਪੰਜਾਬ ਕਿਤੇ ਬਾਕੀ ਸਾਰੇ ਸਕੀਮਸ ਤੋਂ, ਬਾਕੀ ਸਾਰੇ ਬੈਨੀਫਿਟਸ ਤੋਂ ਕਿਤੇ ਪਿੱਛੇ ਨਾ ਰਹਿ ਜੇ, ਇਸ ਗੱਲ ਦਾ ਵੀ ਮੈਨੂੰ ਖਦਸ਼ਾ ਰਹਿੰਦਾ। ਜਿਵੇਂ ਤੁਸੀਂ ਦੱਸ ਹੀ ਦਿੱਤਾ ਕਿ ਆਏ ਦਿਨ ਇਦਾਂ ਦੀਆਂ ਬਿਆਨਬਾਜ਼ੀਆਂ ਤੇ ਕਰ ਹੀ ਦਿੰਦੇ ਆ, ਅਖਬਾਰਾਂ 'ਚ ਵੀ ਆ ਜਾਂਦਾ, ਲੋਕਾਂ ਨੂੰ ਲੱਗਦਾ ਕਿ ਹਾਂ ਹੁਣ ਹੋਊਗਾ। ਹੁਣ ਗੁਰੂ ਨਗਰੀ ਅੰਮ੍ਰਿਤਸਰ ਦੇ ਮਾਮਲਿਆਂ ਦੇ ਵਿੱਚ ਪਤਾ ਨਹੀਂ ਕਿੰਨੇ ਇਸ਼ੂਜ਼ ਹੋਣਗੇ, ਚਾਹੇ ਉਹ ਪਬਲਿਕ ਟਰਾਂਸਪੋਰਟ ਦੇ ਹੋਣ, ਚਾਹੇ ਸੀਸੀਟੀਵੀ ਕੈਮਰਾ ਦੇ ਪ੍ਰੋਜੈਕਟ ਹੋਣ, ਚਾਹੇ ਸਮਾਰਟ ਸਿਟੀ ਦੇ ਪ੍ਰੋਜੈਕਟਸ ਹੋਣ। ਵੱਡੇ ਤੋਂ ਵੱਡੇ ਪ੍ਰੋਜੈਕਟ ਸਿਰਫ ਅਖਬਾਰਾਂ ਦੇ ਵਿੱਚ ਹੀ ਰਹਿ ਗਏ, ਉਹਨਾਂ ਦੀਆਂ ਡੈਡਲਾਈਨਸ ਹੀ ਕ੍ਰਾਸ ਹੋ ਗਈਆਂ। ਸੋ ਇਹ ਵੀ ਕਿਤੇ ਪ੍ਰੋਜੈਕਟ ਜਿਹੜਾ ਡਾਕਟਰ ਬਲਜੀਤ ਕੌਰ ਕੈਬਨਿਟ ਮਿਨਿਸਟਰ ਆ, ਜੇ ਉਹਨਾਂ ਨੇ ਗੱਲ ਕੀਤੀ ਹੈ ਤੇ ਬਿਆਨ ਦੇ ਹੀ ਦਿੱਤਾ ਔਰ ਗੱਲ ਕਰਤੀ ਕਿ ਅਗਲੇ ਮਹੀਨੇ ਤੋਂ ਇਹ ਸਾਰਾ ਪ੍ਰੋਜੈਕਟ ਅਸੀਂ ਸ਼ੁਰੂ ਕਰ ਦੇਵਾਂਗੇ। ਮੈਂ ਭਰਪੂਰ ਆਸ ਕਰਦਾ, ਉਮੀਦ ਕਰਦਾ ਕਿ ਹਰ ਵਾਰ ਜਿਵੇਂ ਸਿਆਸੀ ਖੇਡ ਗੱਲਾਂ ਦੇ ਉੱਤੇ ਖੇਡਿਆ ਜਾਂਦਾ, ਉਹ ਇਸ ਬੜੇ ਪ੍ਰਮੁੱਖ ਵਿਸ਼ੇ ਉੱਤੇ, ਕਿਉਂਕਿ ਇਹ ਵਿਸ਼ਾ ਭਿਖਾਰੀ ਮਾਫੀਆ ਜਿਹੜਾ ਇਹ ਬਹੁਤ ਵੱਡਾ ਇਹਨਾਂ ਦਾ ਮੋਡਸ ਆਪਰੈਂਡਾਈ ਆ, ਤਰੀਕਾ ਕਾਰ ਆ, ਤਰੀਕਾ ਵਾਰਦਾਤ ਆ। ਅੱਜ ਇਹ ਸਮਾਨ ਵੇਚਣ ਵਾਲਿਆਂ ਦੇ ਰੂਪ ਦੇ ਵਿੱਚ ਚੌਂਕਾਂ ਦੇ ਵਿੱਚ ਖੜੇ ਆ, ਸਮਾਨ ਤਾਂ ਪਤਾ ਨਹੀਂ ਵੇਚਦੇ ਕਿ ਨਹੀਂ ਵੇਚਦੇ, ਪਰ ਹੋਰ ਸਾਰੇ ਕੰਮ ਇਹ ਕਰਦੇ ਆ। ਵੇਸ਼ਿਆ ਵ੍ਰਿਤੀ ਦੇ ਵਿੱਚ ਸੰਲਿਪਤ ਹੁੰਦੇ ਆ, ਗੈਂਬਲਿੰਗ ਡੈਂਸ ਚਲਾ ਲੈਂਦੇ ਆ, ਜੂਏ ਦੇ ਅੱਡੇ ਚਲਾਉਂਦੇ ਆ, ਲੜਾਈ ਝਗੜੇ ਕਰਦੇ ਆ, ਬੱਚਿਆਂ ਨੂੰ ਕਿਡਨੈਪਿੰਗ ਦੇ ਮਾਮਲੇ ਵੀ ਸਾਹਮਣੇ ਆਉਂਦੇ ਆ।
ਲੱਗਦਾ ਆਮ ਲੋਕਾਂ ਦੀਆਂ ਸ਼ਹਿਰ ਦੇ ਵਿੱਚ ਜੋ ਗਤੀਵਿਧੀਆਂ ਹੋ ਰਹੀਆਂ ਨੇ, ਉਸ ਦੀ ਇਨਫੋਰਮੇਸ਼ਨ ਵੀ ਕਿਤੇ ਤੱਕ ਪਹੁੰਚੇ ਹੁੰਦੇ ਹੋਣ?
ਬਿਲਕੁਲ ਪਹੁੰਚਾਉਂਦੇ ਆ, ਔਰ ਇਸ ਲਈ ਆ ਕਿ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਵੀ ਵਲੰਟੀਅਰਸ ਨੇ, ਕਮਿਊਨਿਟੀ ਬੇਸਡ ਆਰਗੇਨਾਈਜੇਸ਼ਨ ਨੇ, ਉਹ ਇਹਨਾਂ ਲੋਕਾਂ ਨੂੰ ਧਿਆਨ ਰੱਖਣ। ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਸਮਾਈਲ ਇਨੀਸ਼ੀਏਟਿਵ ਲਾਂਚ ਕੀਤਾ ਗਿਆ, ਉਹਦੇ ਲਈ ਮਦਦ ਦੇ ਲਈ ਸਾਰੇ ਲੋਕ ਅੱਗੇ ਆ ਜਾਣ, ਆਮ ਪਬਲਿਕ ਆਪ ਜੀ ਦੀ ਰਿਪੋਰਟ ਤੋਂ ਬਾਅਦ ਵੀ ਬਹੁਤ ਸਾਰੇ ਲੋਕ ਅਵੇਅਰ ਹੋਏ, ਲੋਕਾਂ ਨੇ ਕਮੈਂਟਾਂ ਦੇ ਵਿੱਚ ਜ਼ਿਕਰ ਕੀਤਾ ਕਿ ਵਾਕਈ ਇਹਨਾਂ ਲੋਕਾਂ ਨੂੰ ਭੀਖ ਨਹੀਂ ਦੇਣੀ ਚਾਹੀਦੀ, ਆਰਮਸ ਨਹੀਂ ਦੇਣੀਆਂ ਚਾਹੀਦੀਆਂ। ਸੋ ਇਹਦਾ ਮਤਲਬ ਹੈ ਲੋਕ ਇਸ ਗੱਲ ਨੂੰ ਸਮਝਦੇ ਆ। ਲੋਕਾਂ ਦਾ ਜਵਾਬ, ਲੋਕਾਂ ਦਾ ਰਿਸਪੌਂਸ ਹੀ ਸਾਡੀ ਵੈਰੀਫਿਕੇਸ਼ਨ ਆ ਕਿ ਵਾਕਈ ਲੋਕਾਂ ਨੇ ਇਸ ਗੱਲ ਤੇ ਸਹਿਮਤੀ ਜਤਾ ਦਿੱਤੀ ਕਿ ਇਹ ਮਾਫੀਆ ਪੂਰੇ ਪੰਜਾਬ ਦੇ ਵਿੱਚ ਸਰਗਰਮ ਆ। ਸੋ ਇਹਦੇ ਵਾਸਤੇ ਜਿਹੜੇ ਸਟੇਕ ਹੋਲਡਰਸ ਨੇ, ਲੋਕਲ ਬਾਡੀ ਡਿਪਾਰਟਮੈਂਟ ਆ, ਹੋਰ ਆਰਗੇਨਾਈਜੇਸ਼ਨ ਨੇ, ਉਹਨੂੰ ਸਰਕਾਰ ਦਾ ਸਾਥ ਦੇ ਦੇਣਾ ਚਾਹੀਦਾ। ਔਰ ਇਹਨਾਂ ਵਾਸਤੇ ਜਿਹੜੀ ਇਹਨਾਂ ਦੇ ਵਾਸਤੇ ਮੈਡੀਕਲ ਫੈਸਿਲਿਟੀਜ਼ ਆ, ਵੈਲਫੇਅਰ ਮੈਜਰਸ ਆ, ਇਹਨਾਂ ਨੂੰ ਕਾਉਂਸਲਿੰਗ ਕਿਵੇਂ ਕਰਨੀ ਆ, ਇਹਨਾਂ ਨੂੰ ਐਜੂਕੇਸ਼ਨ, ਸਕਿੱਲ ਡਿਵੈਲਪਮੈਂਟ ਔਰ ਇਕਨੋਮਿਕ ਲਿੰਕੇਜਸ ਕਿਵੇਂ ਬਣਾਉਣੇ ਆ, ਤਾਂ ਜੋ ਜੇ ਬੱਚੇ ਆਇਡੈਂਟੀਫਾਈ ਕਰ ਲਏ, ਭਿਖਾਰੀਆਂ ਕੋਲੋਂ ਵਾਪਸ ਲੈ ਵੀ ਲਏ ਪ੍ਰਸ਼ਾਸਨ ਨੇ, ਤੇ ਉਸ ਤੋਂ ਬਾਅਦ ਬੱਚੇ ਕਿੱਥੇ ਜਾਣਗੇ, ਉਹਨਾਂ ਦੀ ਸਿਹਤ ਦਾ ਖਿਆਲ ਕਿਵੇਂ ਰੱਖਿਆ ਜਾਊਗਾ? ਜੇ ਉਹ ਵਾਪਸ ਆਇਡੈਂਟੀਫਿਕੇਸ਼ਨ ਤੋਂ ਬਾਅਦ, ਡੀਐਨਏ ਟੈਸਟ ਤੋਂ ਬਾਅਦ ਉਹਦੇ ਮਾਪੇ ਨਹੀਂ ਲੱਭਦੇ, ਉਹਨਾਂ ਨੂੰ ਰੀਟਰੇਸ ਨਹੀਂ ਕੀਤਾ ਜਾਂਦਾ, ਤੇ ਫਿਰ ਉਹ ਬੱਚੇ ਕਿੱਥੇ ਜਾਣਗੇ? ਚਾਈਲਡ ਵੈਲਫੇਅਰ ਕਮੇਟੀ ਤੋਂ ਬਾਅਦ ਉਹ ਕਿੱਥੇ ਜਾਣਗੇ, ਕਿਵੇਂ ਅੱਗੋਂ ਆਪਣੀ ਪੜ੍ਹਾਈ ਜਾਰੀ ਉਸਾਰੀ ਕਰਨਗੇ, ਮੁੱਖ ਧਾਰਾ ਦੇ ਵਿੱਚ ਕਿਵੇਂ ਜੁੜਨਗੇ, ਉਹਨਾਂ ਦੀ ਸਿਹਤ ਦਾ ਖਿਆਲ ਕਿਵੇਂ ਰੱਖਿਆ ਜਾਊਗਾ, ਉਹਨਾਂ ਨੂੰ ਛੱਤ ਸ਼ੈਲਟਰ ਕਿਵੇਂ ਦਿੱਤੀ ਜਾਊਗੀ? ਇਹ ਸਾਰੀਆਂ ਗੱਲਾਂ ਦੀ ਰੂਪ ਰੇਖਾ ਪੰਜਾਬ ਸਰਕਾਰ ਨੂੰ ਤਿਆਰ ਕਰਨੀ ਚਾਹੀਦੀ ਆ ਔਰ ਆਪਣੇ ਕੋਲੋਂ ਵੀ ਬਜਟ, ਅੱਛਾ ਬਜਟ ਐਲੋਕੇਟ ਕਰਨਾ ਚਾਹੀਦਾ, ਤਾਂ ਜੋ ਜੇ ਇਹ ਗੱਲ ਚੱਲ ਹੀ ਗਈ ਆ ਤੇ ਲੋਕ ਜਾਗਰੂਕ ਹੋ ਹੀ ਗਏ ਆ, ਪੂਰੇ ਲੋਕਾਂ ਦਾ ਸਮਰਥਨ ਵੀ ਨਾਲ ਆ ਗਿਆ, ਤੇ ਸਰਕਾਰ ਫਿਰ ਆਪਣੇ ਕਦਮ ਪਿੱਛੇ ਨਾ ਹਟਾਵੇ, ਸਗੋਂ ਅਸਲ ਰੂਪ ਦੇ ਵਿੱਚ ਇੰਪਲੀਮੈਂਟ ਕਰਕੇ ਇਸ ਬੈਗਿੰਗ ਮਾਫੀਆ ਨੂੰ ਚੋਟ ਪਹੁੰਚਾ ਕੇ ਮਿਸ਼ਨ ਬੈਗਰ ਫ੍ਰੀ ਅੰਮ੍ਰਿਤਸਰ ਤੋਂ ਲੈ ਕੇ ਸਾਰੇ ਸ਼ਹਿਰਾਂ ਦੇ ਵਿੱਚ, ਪੂਰੇ ਸੂਬੇ ਪੰਜਾਬ ਦੇ ਵਿੱਚ ਚਲਾ ਦੇਵੇ, ਤਾਂ ਜੋ ਆਮ ਲੋਕ ਇਸ ਬੈਗਿੰਗ ਮਾਫੀਆ ਤੋਂ ਮੁਕਤ ਹੋ ਜਾਣ, ਲੋਕਾਂ ਦੀ ਪਰੇਸ਼ਾਨੀ ਇਸ ਗੱਲ ਤੋਂ ਖਤਮ ਹੋ ਜਾਏ।
ਲੱਗਦਾ ਜੀ ਜਿਵੇਂ ਪੰਜਾਬ ਦੇ ਸੂਬਿਆਂ, ਪੰਜਾਬ ਦੇ ਕੁਝ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਚੱਲ ਰਿਹਾ ਸੀ, ਭਾਰਤ ਦੇ ਕੁਝ ਸੂਬਿਆਂ ਦੇ ਵਿੱਚ ਤੁਸੀਂ ਨਾਂ ਵੀ ਲੈ ਰਹੇ ਸੀਗੇ ਕਿ ਵੱਡੇ ਵੱਡੇ ਐਸੇ ਭਿਖਾਰੀ ਹੋਏ ਨੇ ਜਿਨ੍ਹਾਂ ਦੇ ਅਕਾਊਂਟ ਦੇ ਵਿੱਚੋਂ ਕਰੋੜਾਂ ਰੁਪਈਆ ਮਿਲਿਆ ਤੇ ਕਰੋੜਾਂ ਦੀਆਂ ਪ੍ਰਾਪਰਟੀਆਂ ਵੀ ਮਿਲੀਆਂ। ਲੱਗਦਾ ਜਦ ਡੀਐਨਏ ਟੈਸਟ ਹੋਣਗੇ ਉਸ ਤੋਂ ਬਾਅਦ ਹੌਲੀ ਹੌਲੀ ਕੁਝ ਐਸੇ ਖੁਲਾਸੇ ਵੀ ਹੋਣਗੇ ਜੋ ਹੈਰਾਨੀਜਨਕ ਹੋਣਗੇ।
ਦੇਖੋ, ਮੈਂ ਪਿਛਲੀ ਰਿਪੋਰਟ 'ਚ ਵੀ ਅਰਜ਼ ਕੀਤਾ ਸੀ ਕਿ ਭਰਤ ਜੈਨ ਕਰੀਬ ਉਹਦੇ ਕੋਲ ਸਾਢੇ ਸੱਤ ਕਰੋੜ ਰੁਪਏ ਦੀ ਪ੍ਰਾਪਰਟੀ, ਲక్ష్ਮੀ ਦਾਸ, ਇੱਦਾਂ ਦੇ ਸਾਂਬਾ ਜੀ ਕਾਲੇ, ਕਰੋੜਾਂ ਰੁਪਏ ਦੀ ਪ੍ਰਾਪਰਟੀ ਉਹਨਾਂ ਦੇ ਬੈਂਕ ਅਕਾਊਂਟਸ ਤੋਂ ਮਿਲਦੀ ਆ, ਪੈਸੇ ਮਿਲਦੇ ਆ, ਉਹਨਾਂ ਦੇ ਫਲੈਟਸ ਨੇ, ਉਹਨਾਂ ਦੀਆਂ ਦੁਕਾਨਾਂ ਨੇ ਮੁੰਬਈ ਵਰਗੇ ਸ਼ਹਿਰਾਂ ਦੇ ਵਿੱਚ। ਸੋ ਇਸ ਕਰਕੇ ਇਹ ਸਮਝ ਲਓ ਕਿ ਇੱਕ ਐਡਾ ਵੱਡਾ ਕਾਰਟਲ ਆਪਰੇਟ ਹੋ ਰਿਹਾ। ਲੋਕ ਬਾਕੀ ਸੂਬਿਆਂ ਤੋਂ ਆਪਣੇ ਸੂਬੇ ਤੇ ਕੰਮ ਕਿਉਂ ਨਹੀਂ ਕਰਦੇ? ਜਦੋਂ ਬੱਚਿਆਂ ਦੀ ਰਾਈਟ ਟੂ ਐਜੂਕੇਸ਼ਨ ਤਹਿਤ ਚੌਦਾਂ ਸਾਲ ਤੱਕ ਐਜੂਕੇਸ਼ਨ ਫ੍ਰੀ ਆ, ਜਦੋਂ ਉਹਨਾਂ ਨੂੰ ਮਿਡ ਡੇ ਮੀਲ ਸਕੀਮ ਮਿਲ ਜਾਂਦੀ ਹੈ, ਖਾਣਾ ਵੀ ਮਿਲ ਜਾਂਦਾ, ਵਰਦੀ ਮਿਲ ਜਾਂਦੀ ਹੈ, ਯੂਨੀਫਾਰਮ ਮਿਲਦੀ ਆ, ਕਿਤਾਬਾਂ ਮਿਲਦੀਆਂ, ਸਭ ਕੁਝ ਤਾਂ ਮਿਲਦਾ। ਉਸ ਤੋਂ ਬਾਅਦ ਜਿਹੜੇ ਇਹ ਭਿਖਾਰੀ ਹੈ, ਕੰਮ ਨਹੀਂ ਕਰਨਾ ਚਾਹੁੰਦੇ, ਇਹਨਾਂ ਦੇ ਅੰਦਰ ਹੱਡ ਹਰਾਮੀ ਆ, ਕਈ ਤਰ੍ਹਾਂ ਦੀਆਂ ਮਨਰੇਗਾ ਵਰਗੀਆਂ ਸਕੀਮਸ ਨੇ, ਕੰਮ ਮਿਲਦਾ, ਕੰਮ ਦੀ ਕੋਈ ਘਾਟ ਨਹੀਂ ਪੰਜਾਬ ਦੇ ਵਿੱਚ, ਪਰ ਇਹਨਾਂ ਦਾ ਤਰੀਕਾ ਹੀ ਵਾਰਦਾਤ ਇਹ ਆ ਕਿ ਇੱਦਾਂ ਇਹ ਦੋ ਚਾਰ ਪੰਜ ਸੌ ਰੁਪਇਆ ਮਿਹਨਤ ਕਰਕੇ ਕਮਾਉਣਗੇ, ਪਰ ਭੀਖ ਮੰਗ ਕੇ ਹਜ਼ਾਰਾਂ ਰੁਪਏ ਇਕੱਠੇ ਕਰ ਲੈਣਗੇ, ਜਿਹਦੇ ਗਵਾਹ ਇਸ ਲਾਰੈਂਸ ਰੋਡ, ਜਿਹਨੂੰ ਭਾਈ ਵੀਰ ਸਿੰਘ ਮਾਰਗ ਕਹਿੰਦੇ ਆ, ਉਹਦੇ ਸਾਰੇ ਦੁਕਾਨਦਾਰ ਨੇ, ਕਿਉਂਕਿ ਉਹ ਭਾਨ ਲੈ ਕੇ ਫਿਰ ਇਹਨਾਂ ਕੋਲ ਜਾਂਦੇ ਆ ਤੇ ਉਸ ਤੋਂ ਬਾਅਦ ਹਜ਼ਾਰਾਂ ਰੁਪਏ ਦਾ ਭਾਨ ਇੱਕ ਇੱਕ ਬੰਦਾ ਇਹਨਾਂ ਨੂੰ ਦੇ ਕੇ ਜਾਂਦਾ। ਸੋ ਇਹ ਸਾਰੀਆਂ ਗੱਲਾਂ ਇਸ ਗੱਲ ਦੀ ਨਿਸ਼ਾਨਦੇਹੀ ਕਰ ਰਹੀਆਂ ਕਿ ਇਹ ਮਾਫੀਆ ਬੜਾ ਵੱਡਾ ਆ। ਜੇ ਇਹਨਾਂ ਦੇ ਡੀਐਨਏ ਟੈਸਟ ਕਰਾਏ ਜਾਣਗੇ ਤੇ ਗੱਲ ਬੜੀ ਦੂਰ ਤੱਕ ਪਹੁੰਚਣੀ ਆ ਔਰ ਲੋਕਾਂ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ, ਬੜੇ ਹੈਰਾਨੀਜਨਕ ਖੁਲਾਸੇ ਹੋਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਪੰਜਾਬ ਸਰਕਾਰ, ਮੈਂ ਇਹਨਾਂ ਨੂੰ ਅਪੀਲ ਕਰਦਾ ਕਿ ਸਿਰਫ ਗੱਲਾਂ ਦੇ ਵਿੱਚ, ਇਸ਼ਤਿਹਾਰਾਂ ਦੇ ਵਿੱਚ, ਅਖਬਾਰੀ ਓਪਰਚੁਨਿਟੀ ਤੋਂ ਇਲਾਵਾ ਔਨ ਗਰਾਊਂਡ ਅਮਲ ਦਰਾਮਦ ਕਰ ਦਿਓ। Deputy commissioner Amritsar, civil surgeon Amritsar ਔਰ ਜਿੰਨੀ ਵੀ ਜਨਰਲ ਐਡਮਿਨਿਸਟ੍ਰੇਸ਼ਨ ਹੈ, ਚਾਈਲਡ ਵੈਲਫੇਅਰ ਕਮੇਟੀਆਂ, ਉਹਨਾਂ ਨੂੰ ਬੜੀ ਸਖਤੀ ਦੇ ਨਾਲ ਇਸ ਰੂਲ ਐਂਡ ਰੈਗੂਲੇਸ਼ਨ ਨੂੰ ਔਰ ਸਮਾਈਲ ਜਿਹੜਾ ਇਨੀਸ਼ੀਏਟਿਵ ਲਾਂਚ ਕੀਤਾ ਭਾਰਤ ਸਰਕਾਰ ਨੇ, ਉਹਨੂੰ ਅੰਮ੍ਰਿਤਸਰ ਦੇ ਵਿੱਚ ਕਿਰਪਾ ਕਰਕੇ ਅਸਲ ਤਰੀਕੇ ਦੇ ਨਾਲ ਲਾਗੂ ਕਰ ਦੇਣ, ਤਾਂ ਜੋ ਇਹ ਵੀ ਹਵਾ ਦੇ ਵਿੱਚ ਨਾ ਰਹਿ ਜੇ ਔਰ ਆਮ ਲੋਕਾਂ ਨੂੰ ਔਨ ਗਰਾਊਂਡ ਇਸ ਗੱਲ ਤੋਂ ਰਿਲੀਫ ਮਿਲ ਜੇ ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਨਾਲ ਨਾਲ ਪੂਰਾ ਪੰਜਾਬ ਬੈਗਰ ਫ੍ਰੀ ਹੋ ਜੇ, ਇਸ ਵੱਡੇ ਕਾਰਟਲ ਤੋਂ, ਇਸ ਵੱਡੇ ਮਾਫੀਆ ਤੋਂ ਲੋਕਾਂ ਨੂੰ, ਜਨਜੀਵਨ ਨੂੰ ਮੁਕਤੀ ਮਿਲ ਜਾਏ।
ਧੰਨਵਾਦ ਪਵਨ ਜੀ, ਬਹੁਤ ਬਹੁਤ ਧੰਨਵਾਦ।
Thank you.
ਸੋ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਜੋ ਉਹਨਾਂ ਨੇ ਇਸ ਤਰੀਕੇ ਬੈਗਰ ਮਾਫੀਆ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਨਾਲ ਦੇ ਨਾਲ ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹ ਜੋ ਇਨੀਸ਼ੀਏਟਿਵ ਅਖਬਾਰਾਂ ਤੱਕ ਹੀ ਨਾ ਰਹਿ ਜੇ, ਇਹ ਜੋ ਐਲਾਨ ਅਖਬਾਰਾਂ ਤੱਕ ਹੀ ਨਾ ਰਹਿ ਜਾਣ, ਸਿਆਸਤ ਲਈ ਸਿਰਫ ਨਾ ਹੋਵੇ। ਇਸ ਨੂੰ ਜੇਕਰ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਬਠਿੰਡਾ ਤੇ ਮੋਹਾਲੀ ਦੇ ਵਿੱਚ ਲਾਗੂ ਕਰਨ ਦੀ ਗੱਲ ਚੁੱਕੀ ਗਈ ਹੈ ਤਾਂ ਇਸ ਨੂੰ ਕੀਤਾ ਵੀ ਜਾਵੇ, ਕਿਉਂਕਿ ਡੀਐਨਏ ਟੈਸਟ ਕਰਨ ਦੇ ਨਾਲ ਨਾਲ ਇਹ ਵੀ ਦੇਖਿਆ ਜਾਵੇ ਵੈਰੀਫਿਕੇਸ਼ਨ ਕਰਕੇ ਕਿ ਇਹਨਾਂ ਦਾ ਪਿੱਛੋਂ ਪਿਛੋਕੜ ਕੀ ਹੈ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਜਦ ਵੀ ਕੋਈ ਪ੍ਰਵਾਸੀ ਆਉਂਦਾ ਤਾਂ ਉਸ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ, ਡਾਕੂਮੈਂਟੇਸ਼ਨ ਨਹੀਂ ਹੁੰਦੀ, ਤਾਂ ਜੋ ਪਤਾ ਨਹੀਂ ਚੱਲ ਸਕਦਾ ਕਿ ਉਹ ਪਿੱਛੋਂ ਕੀ ਕ੍ਰਾਈਮ ਕਰਕੇ ਆ ਰਿਹਾ ਹੈ, ਉਸ ਦਾ ਪਿਛੋਕੜ ਕੀ ਹੈ। ਪਰ ਹੁਣ ਇਸ ਦੇ ਨਾਲ ਨਾਲ ਜੋ ਬੈਗਰ ਮਾਫੀਆ ਵੱਲੋਂ ਕਾਫੀ ਤਰ੍ਹਾਂ ਦੇ ਇਲੀਗਲ ਐਕਟੀਵਿਟੀਜ਼ ਦੇ ਵਿੱਚ ਹੱਥ ਹੋ ਸਕਦੇ ਸੀਗੇ ਜਾਂ ਕਿਸੇ ਤਰ੍ਹਾਂ ਦੇ ਏਜੰਟਾਂ ਦੇ ਇਹ ਖੂਫੀਆ ਮੈਂਬਰ ਹੋ ਸਕਦੇ ਸੀਗੇ, ਉਹਨਾਂ ਨੂੰ ਜਾਣਕਾਰੀ ਪ੍ਰੋਵਾਈਡ ਕਰ ਸਕਦੇ ਸੀਗੇ, ਪਰ ਹੁਣ ਉਸ ਦਾ ਪਰਦਾਫਾਸ਼ ਹੋ ਸਕਦਾ। ਸੋ ਨਾਲੇ ਨਾਲ ਜੋ ਪੰਜਾਬ ਦੇ ਲੋਕ ਸੜਕਾਂ ਤੇ ਠੱਗੇ ਜਾਂਦੇ ਸੀਗੇ, ਉਹਨਾਂ ਤੋਂ ਵੀ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਹੁਣ ਰਾਹਤ ਮਿਲੇਗੀ। ਸੋ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਜੋ Surkhab Tv ਤੇ ਪਹਿਲੇ ਅਸੀਂ ਰਿਪੋਰਟ ਕਰ ਚੁੱਕੇ ਸੀਗੇ, ਉਸ ਦਾ ਹੁਣ ਅਸਰ ਹੋਇਆ। ਸੋ ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਇਸ ਦੇ ਉੱਤੇ ਕੀ ਇਨੀਸ਼ੀਏਟਿਵ ਲੈਂਦੀ ਹੈ, ਕਿਉਂਕਿ ਵੱਖ-ਵੱਖ ਸ਼ਹਿਰਾਂ ਦੇ ਡੀਸੀ ਤੱਕ ਇਹ ਗੱਲ ਪਹੁੰਚਾਉਣੀ, ਸਿਵਲ ਸਰਜਨ ਤੱਕ ਇਹ ਗੱਲ ਪਹੁੰਚਾਉਣੀ, ਫੇਰ ਹੀ ਇਹ ਮਸਲੇ ਦਾ ਹੱਲ ਹੋ ਸਕਦਾ। ਫਿਲਹਾਲ ਮੈਨੂੰ ਦਿਓ ਇਜਾਜ਼ਤ Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।